ਕੱਟੀ ਆ ਦੋਸਤੋ ਪਿੱਛੇ ਜਮਾ ਜੈਡ ਬਲੈਕ ਸਵਰਾਜ ਝੋਟੇ ਦੀ, ਜੋਤੀ ਮੱਝ ਦਾ ਜਿਹੜਾ
ਚੱਲ, ਧਾਰਾਂ ਮਾਰ ਸਾਰੇ ਦੋਨੇ ਇਕੱਠੇ ਫੜ ਕੇ।
ਉਹਦੀ ਦੋਸਤੋ ਪਿੱਛੇ ਕੱਟੀ ਆ ਮੋਹਰਾ ਨਸਲ ਦੀ ਤੇ ਝੋਟੀ ਵੀ ਬਹੁਤ ਸੋਹਣੀ ਆ ਕਰਮ ਵਾਲੀ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਦਮਦਮਾ ਸਾਹਿਬ, ਤਲਵੰਡੀ ਸਾਬੋ। ਤਲਵੰਡੀ ਸਾਬੋ ਤੋਂ ਬਾਈ ਜੀ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਤੇ ਬਾਪੂ ਭੋਲੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਦੋਸਤੋ। ਪਿੰਡ ਆ ਜਿਹੜਾ ਮੇਨ ਜਿਹੜਾ ਬੱਸ ਸਟੈਂਡ ਆ, ਇਹਦੇ ਕੋਲੋਂ ਹੀ ਦੋਸਤੋ ਘਰ ਆ, ਹਨਾ?
ਹਾਂਜੀ।
ਆ ਬੱਸ ਅੱਡੇ ਤੋਂ ਮੇਨ ਗਲੀ 'ਚ ਹੀ।
ਠੀਕ, ਠੀਕ।
ਬਾਕੀ ਆਜੋ ਆਪਾਂ ਬਾਪੂ ਨਾਲ ਗੱਲਬਾਤ ਕਰਦੇ ਆ, ਕਿੰਨਵਾਂ ਸੂਆ ਸੂਈ ਆ, ਘਰੇਲੂ ਕੰਮ ਆ ਦੋਸਤੋ, ਕੀ ਇਹਦਾ ਮੁੱਲ ਰੱਖਦੇ ਆ। ਤੇ ਬੱਚਾ ਦੋਸਤੋ ਇਹਨੇ ਫੀਮੇਲ ਕੱਟੀ ਨੂੰ ਜਨਮ ਦਿੱਤਾ ਹੋਇਆ। ਬਾਕੀ ਜਿਹੜੀ ਵੀਡੀਓ ਦੋਸਤੋ ਉਹ 5 ਤਰੀਕ 11ਵਾਂ ਮਹੀਨਾ ਤੇ 2025 ਦੀ ਆ। ਹੋਰ ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਪਿੰਡ ਜੀ ਆਪਣਾ ਭਾਗੀ ਬਾਂਦਰ।
ਪਿੰਡ ਭਾਗੀ
ਤਲਵੰਡੀ ਤੋਂ 3 ਕਿਲੋਮੀਟਰ 4, ਹਨਾ?
ਠੀਕ ਹੈ ਜੀ।
ਹਾਂ, ਘਰੇਲੂ ਕੰਮ ਆ ਬਾਪੂ ਆਪਣਾ?
ਹਾਂ, ਘਰੇਲੂ ਕੰਮ ਆ ਜੀ।
ਠੀਕ ਆ, ਕਿੰਨਵਾਂ ਸੂਆ ਸੂਈ ਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ। ਅੱਜ ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਸੂਈ ਨੂੰ ਕੱਲ 11 ਵਜੇ ਸੂਈ ਹੈ।
ਕੱਲ 11 ਵਜੇ।
ਹਾਂ ਜੀ।
ਠੀਕ ਆ, ਬੱਚਾ ਇਹਨੇ ਕੱਟੀ ਦਿੱਤੀ ਆ?
ਹਾਂ ਜੀ, ਮਗਰ ਕੱਟੀ ਹੈ।
ਹਾਂ, ਮਗਰ ਦੋਸਤੋ ਕੱਟੀ ਆ। ਬਾਪੂ, ਪਹਿਲਾ ਸੂਆ ਤੁਸੀਂ ਸਾਰਾ ਚੋਈ ਆ, ਕਿੰਨਾ ਦੁੱਧ ਦਿੱਤਾ ਤੁਹਾਡੇ ਕੋਲ?
ਦੁੱਧ ਇਹਨੇ 12 ਲੀਟਰ ਦਿੱਤਾ ਜੀ।
12 ਕਿਲੋ ਚੋਇਆ ਵਧੀਆ?
ਹਾਂ ਜੀ, ਵਧੀਆ ਚੋਇਆ।
ਠੀਕ ਆ, ਹੁਣ ਦੂਜਾ ਸੂਆ ਦੋਸਤੋ ਸੂਈ ਆ, ਕੱਲ ਝੋਟੀ ਸੂਈ ਆ 4 ਤਰੀਕ ਨੂੰ ਤੇ ਅੱਜ 5 ਤਰੀਕ ਆ। ਜੇਰ ਜੂਰ ਪੈ ਕੇ ਵਧੀਆ ਸਾਫ?
ਵਧੀਆ ਸਾਫ ਹੈ ਬਿਲਕੁਲ, ਜੇਰ ਪੈਗੀ ਕੱਲ।
ਕੱਲ ਪੈ ਗਈ?
ਹਾਂ ਜੀ, 4:30 ਵਜੇ।
ਠੀਕ ਹੈ। ਤੇ ਬਾਕੀ ਆਪਾਂ ਖੋਲ ਕੇ ਦੋਸਤੋ ਤੋਰ ਲੈਨੇ ਆ, ਨੰਬਰ ਆ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਇੱਕ ਵਾਰੀ ਬਾਪੂ ਖੋਲ ਕੇ ਤੋਰ ਲਾ, ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰ ਦਾਂਗੇ ਆਪਾਂ। ਆਹ ਦੇਖੋ ਬਾਈ, ਤੋਰ ਕੇ ਤੁਹਾਨੂੰ ਦਿਖਾ ਦੇਣਾ, ਝੋਟੀ ਮੁੰਦਰੀ ਵਰਗੀ ਆ ਜਮਾ, ਆਮ ਜੇ ਘਰੇ ਖੜੀ ਆ। ਬਾਕੀ ਲੇਵੇ ਲੂਵੇ ਦੀ ਤੁਸੀਂ ਚੈੱਕ ਕਰ ਲਓ। ਸ਼ਾਮ ਦੇ ਦੋਸਤੋ 5:30 ਵਜੇ ਤਕਰੀਬਨ ਆਪਾਂ ਵੀਡੀਓ ਹੁਣ ਬਣਾ ਰਹੇ ਆ। ਕੱਲ ਸੂਈ ਆ। ਇਧਰ ਨੂੰ ਲਿਆਓ ਬਾਪੂ। ਆਹ ਘਰ ਦੇ ਜਾਨਵਰ ਆ ਜਿਹੜੇ ਘਰੇ ਖੜੇ ਵੀਰੇ, ਤੇ ਆਹ ਝੋਟੀ ਸੇਲ ਕਰਨੀ ਆ। ਹੁਣ ਦੋਸਤੋ ਇਸ ਵੇਲੇ ਧਾਰ ਕੱਢਣ ਵਾਲੀ ਆ ਜਿਹੜੀ, ਫੇਰ ਆਪਾਂ ਵੀਡੀਓ ਬਣਾ ਰਹੇ ਆ। ਬਾਕੀ ਤੁਸੀਂ ਲੇਵਾ ਲੂਵਾ ਚੈੱਕ ਕਰ ਲਓ ਕਰਮ ਵਾਲੀ ਦੀ, ਵਧੀਆ ਬਿੱਥੀ ਦੇ ਥਣ ਆ। ਇਧਰ ਨੂੰ ਘੁਮਾਈ ਬਾਪੂ, ਐ ਨੂੰ, ਹਾਂ, ਐ ਨੂੰ ਘੁਮਾ ਲਾ। ਹਾਂ, ਇਧਰਲੇ ਪਾਸਿਓਂ ਵੀ ਦਿਖਾ ਦੇ ਲੇਵਾ, ਐਂ ਘੁਮਾ ਲਓ ਬਾਪੂ ਜੀ।
ਹਰ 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 ਹਰ।
ਹਾਂ, ਆਹ ਦੇਖੋ ਵੀਰੇ। ਇੱਕ ਪੋਪਲਾ ਉਤਰਿਆ ਹਨਾ ਸਿੰਗ ਦਾ?
ਹਾਂ ਜੀ।
ਹਾਂ, ਇੱਕ ਦੋਸਤੋ ਪੋਪਲਾ ਜ਼ਰੂਰ ਉਤਰਿਆ ਹੋਇਆ। ਬਾਕੀ ਤੁਸੀਂ ਆਹ ਲੇਵਾ ਚੈੱਕ ਕਰੋ ਕਰਮ ਵਾਲੀ ਦਾ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ, ਤਸੱਲੀ ਜਿਵੇਂ ਮਰਜ਼ੀ ਚਾਰੇ ਪੱਖਾਂ ਤੋਂ ਕਰਕੇ, ਹਨਾ। ਹਵਾਨਾ ਤੁਹਾਨੂੰ ਦਿਖਾ ਦਿੰਨਾ, ਆਹ ਦੇਖੋ। ਲਿਆ ਬਾਪੂ ਫਿਰ ਬੰਨ ਲਾ, ਆਪਾਂ ਮੁੱਲ ਕਰ ਲਈਏ ਇੱਕ ਵਾਰ ਵੀਡੀਓ 'ਚ। ਆਹ ਤੁਸੀਂ ਅੱਗੋਂ ਭਾਈ ਮੂੰਹ ਦੀ ਦੇਖ ਲਓ, ਇੱਕ ਸਿੰਗ ਆ ਜਿਹੜਾ ਪੋਪਲਾ ਉਹਦਾ ਲਿਆ ਹੋਇਆ। ਬਾਕੀ ਨੰਬਰ ਮਾਲਕਾਂ ਦਾ ਹੇਠਾਂ ਆਹ ਬਾਈ, ਕਰ ਲਓ ਲੇਵੇ ਦੀ ਚੈੱਕ। ਬੰਨ ਲਓ ਬਾਪੂ ਫਿਰ। ਘੁਮਾ ਕੇ ਬੰਨ ਲਓ ਜੀ ਉੱਥੇ।
ਚੋਣ ਚ ਬੁੜੀਆਂ ਬੰਦਾ ਕਿਵੇਂ ਮਰਜ਼ੀ ਚੋਈ ਜਾਵੇ?
ਕੋਈ ਮਰਜ਼ੀ ਚੋਵੇ, ਹੁਣ ਚੋਂਦੇ ਦੀ ਵੀ ਫੋਟੋ ਖਿੱਚਦੀ, ਬੁੜੀ ਨੂੰ ਸੱਦ ਲੈਂਦੇ ਆ।
ਹਾਂ, ਕੋਈ ਨਹੀਂ, ਚਵਾ ਦਾਂਗੇ।
ਪਸਮਾ ਕੇ ਪੂਰੀ।
ਠੀਕ ਆ।
ਲਿਆਈ ਸੱਦ ਕੇ ਉਹ ਸੁਖਵਿੰਦਰ ਨੂੰ।
ਠੀਕ ਆ, ਠੀਕ ਆ, ਵਿੱਚ ਹੀ ਚਵਾ।
ਫੋਟੋ ਚੋਣ ਦੀ ਖਿੱਚ ਪੂਰੀ ਪਸਮੀ ਦੀ।
ਠੀਕ ਆ ਜੀ, ਠੀਕ ਆ।
ਹਾਂ।
ਹਾਂ, ਕੋਈ ਨਹੀਂ ਦੋਸਤੋ ਫਿਰ।
ਪਤਾ ਲੱਗੇ ਧਾਰਾਂ ਮਾਰਾਂਗੇ ਐ ਗੜਬੇ ਮੂੰਹ ਡਿੱਗਣਾ।
ਠੀਕ ਆ ਬਾਪੂ।
ਦਿਸਣ ਅਗਲੇ ਨੂੰ।
ਠੀਕ ਆ, ਠੀਕ ਆ। ਪਿੰਡ ਚ ਕੀ ਨਾਂ ਤੇ ਜਾਣਦੇ ਆ ਬਾਪੂ ਤੁਹਾਨੂੰ?
ਬਸ ਭੋਲੇ ਨੂੰ ਵੱਧ ਜਾਂਦੇ ਜੀ।
ਭੋਲਾ ਦੇ ਨਾਂ ਤੇ।
ਹਾਂ।
ਠੀਕ ਆ, ਠੀਕ ਆ।
ਝੰਡੇ ਕਾ ਬੋਲਦੀ ਮੈਂ ਭੋਲਾ ਪ੍ਰਧਾਨ।
ਭੋਲਾ ਝੰਡੇ ਕਾ ਭਾਈ, ਪਿੰਡ 'ਚ ਹਰੇਕ ਦੇ ਨਾਂ ਪਿਛਿਆਲ ਪੈਂਦੀ ਹੁੰਦੀ ਆ ਤੇ ਬਾਪੂ ਨੂੰ।
ਬਾਂਦਰ ਪੱਤੀ।
ਬਾਂਦਰ ਪੱਤੀ 'ਚ, ਠੀਕ ਆ ਜੀ। ਬਾਕੀ ਚੋ ਕੇ ਆਉਂਦੇ ਆ ਆਂਟੀ ਵਰਗੇ, ਉਹ ਤੁਹਾਨੂੰ ਚੋ ਕੇ ਵਿੱਚ ਹੀ ਦਿਖਾ ਦਾਂਗੇ ਆਪਾਂ ਧਾਰਾਂ ਧੁਰਾਂ ਵੀ।
ਹਾਂ।
ਆਹ ਦੇਖੋ ਬਾਈ, ਪਸਮਾ ਕੇ ਚੋ ਕੇ ਦਿਖਾ ਦਿੰਨੇ ਆ।
ਚੱਲ ਬੰਨ ਮੂਹਰੇ।
ਕੱਟੀ ਆ ਦੋਸਤੋ ਪਿੱਛੇ ਜਮਾ ਜੈਡ ਬਲੈਕ ਸਵਰਾਜ ਝੋਟੇ ਦੀ, ਜੋਤੀ ਮੱਝ ਦਾ ਜਿਹੜਾ ਬੱਚਾ ਭਾਗੀ ਬਾਂਦਰ ਪਿੰਡ 'ਚ ਹੀ, ਉਹਦੀ ਦੋਸਤੋ ਪਿੱਛੇ ਕੱਟੀ ਆ ਮੋਹਰਾ ਨਸਲ ਦੀ ਤੇ ਝੋਟੀ ਵੀ ਬਹੁਤ ਸੋਹਣੀ ਆ।
ਚੱਲ ਧਾਰਾਂ ਮਾਰ ਸਾਰੇ ਦੋਨੇ ਇਕੱਠੇ ਫੜ ਕੇ। ਖੜ ਜਾ।
ਕਰਮ ਵਾਲੀ ਆ, ਪਸਮਾ ਚੈੱਕ ਕਰੋ। ਆਹ ਦੇਖੋ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬੰਦਾ ਬੁੜੀ ਜਿਵੇਂ ਮਰਜ਼ੀ ਚੋਈ ਜਾਏ। ਬਾਲਟੀ ਲਿਆਓ ਵੀਰੇ, ਲਿਆਓ।
ਕੋਈ ਚੋਵੇ ਜੀ।
ਆਹ ਦੇਖੋ ਵੀਰੇ। ਕਰੋ ਪਿਛਲੇ ਥਣਾਂ ਦੀਆਂ ਧਾਰਾਂ ਚੈੱਕ ਦੇਖੋ। ਹਾਂ, ਮੂਹਰਲੇ ਥਣਾਂ ਚ ਵੀ ਮਾਰੀ ਬਾਈ, ਬਾਲਟੀ ਨੇੜੇ ਕਰ ਲਾ, ਕੋਈ ਨਾ ਥੱਲੇ ਨਾ।
ਜਾਂ ਥੱਲੇ ਵਿਚਾਲੇ ਕਰ ਬਾਲਟੀ।
ਹਾਂ, ਆਹ ਦੇਖੋ ਬਾਈ, ਆਹ ਦੇ। ਬਾਪੂ ਕਹਿੰਦਾ ਪਹਿਲਾਂ ਨੇ 12 ਕਿਲੋ ਵਧੀਆ ਖੁੱਲਾ ਪਾਇਆ, ਐਤਕੀ 13 14 ਦੀ ਉਮੀਦ ਆ। ਬਾਪੂ, ਕੀ ਭਾਅ ਕਰਦੇ ਆ ਫਿਰ ਇਹਦਾ ਆਪਾਂ?
ਭਾਅ ਕਰਦੇ 160।
1,60,000।
ਹਾਂਜੀ।
ਕੋਈ ਕਰੋਗੇ ਮਾੜੀ ਮੋਟੀ ਛੋਟ ਮੌਕੇ ਮੌਕੇ ਤੇ, ਹਨਾ?
ਕੋਈ ਛੋੜ ਛੱਪਾ ਹੋ ਜਾਊਗਾ। ਹਾਂ।
1,60,000 ਦੋਸਤੋ ਡਿਮਾਂਡ ਕਰੀ ਆ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਕੇ ਦੋ ਡੰਗ ਚਾਰ ਡੰਗ ਆਪਦੀ ਚਵਾਈ ਕਰਕੇ। ਬਾਕੀ ਹਜੇ ਤਾਂ ਬੌਲੇ 'ਚ ਹੀ ਆ। ਧਾਰਾਂ ਧੂਰਾਂ ਦੀ ਤੁਸੀਂ ਜਿਵੇਂ ਮਰਜ਼ੀ ਆ ਦੇਖੋ ਕਰ ਲਿਓ ਪਾਸ। ਨੰਬਰ ਹੇਠਾਂ ਚੱਲੀ ਜਾਂਦਾ। ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ। ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਵੀਰੇ।
ਚੱਲ ਚੋਈ ਚੱਲ ਚੋਈ ਚੱਲ।
ਸਤਿ ਸ਼੍ਰੀ ਅਕਾਲ ਜੀ।